ਕਿਸਾਨ ਵੀਰੋ, ਸਾਰਿਆਂ ਨੂੰ ਸਭ ਤੋਂ ਪਹਿਲਾਂ ਮੈਂ ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਵੀਰੋ, ਇਸ ਤੋਂ ਪਹਿਲਾਂ ਬਹੁਤ ਜ਼ਿਆਦੇ ਬਹੁਤ ਵੀਡੀਓ ਪਾਈਆਂ ਨੇ ਵੱਖ-ਵੱਖ ਤਰ੍ਹਾਂ ਦੀਆਂ, ਜਿਵੇਂ ਖਾਦਾਂ ਦੇ ਉੱਤੇ, ਬਾਕੀ ਆਪਣੇ potash ਦੇ ਉੱਤੇ, ਰੀਜੈਂਟ ਦੇ ਉੱਤੇ ਤੇ ਗਰੋਥ ਪ੍ਰਮੋਟਰਾਂ ਦੇ ਉੱਤੇ, ਜ਼ਿੰਕ ਦੇ ਉੱਤੇ ਬਹੁਤ ਜਿਹੜੀਆਂ ਵੀਡੀਓ ਪਾਈਆਂ ਸੀ ਤੇ ਮੈਂ ਆਸ ਕਰਦਾ ਕਿ ਜ਼ਰੂਰ ਤੁਸੀਂ ਉਹ ਸੁਣ ਕੇ ਉਹਨਾਂ ਦਾ ਲਾਹਾ ਲਿਆ ਹੋਊਗਾ। ਕਿਸਾਨ ਵੀਰੋ, ਮੈਂ ਇੱਕ ਤੁਹਾਡੇ ਨਾਲ ਗੱਲ ਸਾਂਝੀ ਕਰਨੀ ਚਾਹੁੰਦਾ ਕਿ ਮੈਂ ਆਸ ਕਰਦਾ ਕਿ ਤਕਰੀਬਨ ਤੁਸੀਂ ਤੀਸਰੀ ਆ ਜਿਹੜੀ ਖਾਦ ਉਹ ਪਾਉਂਦੇ ਹੋਵੋਗੇ ਜਾਂ ਪਾਉਣੀ ਸ਼ੁਰੂ ਕਰਨੀ ਹੋਣੀ ਆ। ਕਿਸਾਨ ਵੀਰੋ, ਮੈਂ ਕੁਝ ਤੁਹਾਡੇ ਨਾਲ ਹਟ ਕੇ ਕੋਈ ਗੱਲ ਤੁਹਾਡੇ ਨਾਲ ਸਾਂਝੀ ਕਰਨੀ ਚਾਹੁੰਦਾ ਵਾਂ। ਮੈਂ ਗੱਲ ਕਰਨੀ ਚਾਹੁੰਦਾ ਤੁਹਾਡੇ ਨਾਲ potash ਤੇ ਬੋਰਨ ਦੀ। ਇਹ ਵੀ ਇੱਕ ਬਹੁਤ ਜ਼ਰੂਰੀ ਜਿਹੜਾ potash ਆ, ਬਹੁਤ ਜ਼ਰੂਰੀ ਤੱਤ ਆ, ਕਿਉਂਕਿ ਹੁਣ ਆਪਾਂ ਖੇਤਾਂ ਦੇ ਵਿੱਚੋਂ ਤਿੰਨ ਤਿੰਨ ਫਸਲਾਂ ਲੈਂਦੇ ਆ ਤੇ potash ਦੀ ਘਾਟ ਆਉਂਦੀ ਆ। ਆਲੂ ਵੀ ਬਹੁਤ ਵੱਡੀ ਮਾਤਰਾ ਦੇ ਵਿੱਚ ਜਿਹੜੇ potash ਨੂੰ ਖਾਂਦੇ ਨੇ ਤੇ ਔਰ ਮੱਕੀ ਵੀ potash ਨੂੰ ਬਹੁਤ ਵੱਡੀ ਮਾਤਰਾ ਦੇ ਵਿੱਚ ਚਾਹੀਦੀ ਹੁੰਦੀ ਆ ਤੇ ਝੋਨਾ ਨੂੰ ਵੀ, ਚੌਲਾਂ ਨੂੰ ਵੀ, ਦੀ ਫਸਲ ਨੂੰ ਵੀ ਜਿਹੜੀ potash ਆ ਉਹਦੀ ਬਹੁਤ ਜ਼ਰੂਰਤ ਪੈਂਦੀ ਆ। ਕਿਸਾਨ ਵੀਰੋ, ਬਾਕੀ ਵੱਖੋ ਵੱਖਰੇ ਖੇਤਾਂ ਦੀ ਕਹਾਣੀ ਆ ਤੇ ਖੇਤ ਕੀ ਆ, ਕਿਉਂਕਿ ਜਦੇ ਆਪਾਂ ਆਲੂ ਲਾਉਣ ਲੱਗੇ ਆ, ਆਲੂ ਜਿਹੜਾ ਆਪਾਂ ਪਰਾਲੀ ਨੂੰ ਵਿੱਚ ਖਪਾਉਂਦੇ ਆ, ਉਸ ਖੇਤਾਂ ਦੇ ਵਿੱਚ ਕੁਛ ਜਿਹੜੀ potash ਦੀ ਕਮੀ ਘੱਟ ਆਉਂਦੀ ਆ, ਕਿਉਂਕਿ ਪਰਾਲੀ ਤੋਂ ਬਹੁਤ ਵੱਡੀ ਜਿਹੜੀ ਖੇਤਾਂ ਨੂੰ potash ਆ ਉਹ ਮਿਲ ਜਾਂਦੀ ਆ। ਕਿਸਾਨ ਵੀਰੋ, ਹੁਣ ਆਪਾਂ ਜਿਹੜੀ potash ਪਾਉਣ ਬਾਰੇ ਗੱਲ ਕਰਦੇ ਆ, ਇਸ ਨੂੰ ਪਹਿਲੀ ਯੂਰੀਏ ਤੋਂ ਲੈ ਕੇ ਤੀਸਰੇ ਯੂਰੀਏ ਤੱਕ, ਤੇ ਮੈਂ ਤਾਂ ਇਹ ਵੀ ਕਹੂੰਗਾ ਕਿ ਜੇਕਰ ਗੋਭ ਤੋਂ ਪਹਿਲਾਂ ਵੀ ਜਿਹੜੀ potash ਆ ਉਹ ਖੇਤ ਦੇ ਵਿੱਚ ਪਾਈ ਜਾ ਸਕਦੀ ਆ। ਉਹਦੇ ਰਿਜ਼ਲਟ ਬਹੁਤ ਆ, ਕਿਉਂਕਿ ਜਿਹੜੀ potash ਆ ਇਹ ਬਾਹਲੀ ਥੱਲੇ ਨਹੀਂ ਜਾਂਦੀ ਜ਼ਮੀਨ ਦੇ, ਇਹ ਉੱਪਰਲੀ ਸਤ੍ਹਾ ਦੇ ਵਿੱਚ ਹੀ ਰਹਿੰਦੀ ਆ, ਉੱਪਰਲੀ ਤਹਿ ਦੇ ਵਿੱਚ ਹੀ potash ਰਹਿੰਦੀ ਆ। ਇਸ ਕਰਕੇ ਬੂਟੇ ਨੂੰ ਬਹੁਤ ਵਧੀਆ ਲੱਗਦੀ ਆ ਇਹ। ਕਿਸਾਨ ਵੀਰੋ, ਇਹ ਤੁਸੀਂ ਤਕਰੀਬਨ ਪੱਚੀ ਕਿਲੋ ਪ੍ਰਤੀ ਏਕੜ ਦੇ ਹਿਸਾਬ ਦੇ ਨਾਲ ਵੀ ਤੁਸੀਂ ਇਹਦਾ ਛਿੱਟਾ ਮਾਰ ਸਕਦੇ ਹੋ ਤੇ ਇੱਕ ਤਾਂ ਪੱਚੀ ਕਿਲੋ ਪ੍ਰਤੀ ਕਿੱਲੇ ਦੇ ਹਿਸਾਬ ਦੇ ਨਾਲ ਵੀ ਤੁਸੀਂ ਨਸਾਰੇ ਤੋਂ ਪਹਿਲਾਂ ਪਹਿਲਾਂ, ਜਿੰਨਾ ਵੀ ਪਹਿਲਾਂ ਹੋ ਸਕੇ, ਤੁਸੀਂ ਗੋਭ ਤੇ ਆਉਣ ਤੋਂ ਪਹਿਲਾਂ, ਗੋਭ ਤੋਂ ਪਹਿਲਾਂ ਪਹਿਲਾਂ ਤੁਸੀਂ ਪੱਚੀ ਕਿਲੋ ਪ੍ਰਤੀ ਏਕੜ ਦੇ ਹਿਸਾਬ ਦੇ ਨਾਲ potash ਪਾ ਸਕਦੇ ਹੋ। ਤੇ ਨਹੀਂ ਤਾਂ ਇੱਕ ਇਹਦਾ ਹੋਰ ਵੀ ਹੱਲ ਹੈਗਾ ਵਾ, ਉਹ ਤਕਰੀਬਨ ਜਿਹੜਾ ਤੁਸੀਂ ਪਾਉਣੀ ਚਾਹੁੰਦੇ ਹੋ ਆਪਣੇ potash ਇਹ ਤਕਰੀਬਨ ਪੈਂਤੀ, ਤਕਰੀਬਨ ਤੀਹ ਤੋਂ ਚਾਲੀ ਦਿਨ ਦੇ ਵਿੱਚ ਜੇ ਪੈ ਜਾਵੇ ਤਾਂ ਸਭ ਤੋਂ ਹੀ ਵਧੀਆ ਰਿਜ਼ਲਟ ਨੇ ਇਹਦੇ। ਤੀਹ ਤੋਂ ਚਾਲੀ ਦਿਨ ਦੇ ਵਿੱਚ ਵਿੱਚ potash ਪਵੇ ਤਾਂ ਇਹਦੇ ਬਹੁਤ ਵਧੀਆ ਜ਼ਿਆਦਾ ਰਿਜ਼ਲਟ ਆਉਂਦੇ ਨੇ। ਜੇਕਰ ਤੁਸੀਂ ਫੇਰ ਵੀ ਖੁੰਝ ਗਏ, ਜੇਕਰ ਤੁਸੀਂ ਫੇਰ ਵੀ ਖੁੰਝ ਗਏ, ਉਹ ਉਹਦੇ ਨਾਲ ਇੱਕ ਜਾਰਾ ਕੰਪਨੀ ਜਿਹੜੀ ਆ, ਜੋ ਮੈਂ ਵਰਤੀ ਆ, ਜਾਰਾ ਕੰਪਨੀ ਨੇ ਵੀ potash ਤਿਆਰ ਕੀਤੀ ਆ, ਦਾਣੇਦਾਰ ਆ ਜਿਹੜੀ, ਉਹ ਦਾਣੇਦਾਰ ਆ, ਬਹੁਤ ਵਧੀਆ ਉਹਦਾ ਛਿੱਟਾ ਆਉਂਦਾ ਵਾ। ਉਹ ਤੁਸੀਂ ਤਕਰੀਬਨ ਕਿੱਲੇ ਦੀ ਦਸ ਕਿੱਲੋ ਪ੍ਰਤੀ ਏਕੜ ਦੇ ਹਿਸਾਬ ਦੇ ਨਾਲ ਤੁਸੀਂ ਛਿੱਟਾ ਮਾਰ ਸਕਦੇ ਹੋ ਗੋਹ ਤੋਂ ਆਉਣ ਤੋਂ ਪਹਿਲਾਂ ਪਹਿਲਾਂ, ਕਿਉਂਕਿ ਜੇ ਤੁਸੀਂ ਪਹਿਲਾਂ potash ਨਹੀਂ ਪਾਈ ਤਾਂ ਯਾਰਾ ਕੰਪਨੀ ਦੀ ਜਿਹੜੀ potash ਆ ਉਹ ਦਾਣੇਦਾਰ ਆ, ਬਹੁਤ ਵਧੀਆ, ਉਹਨਾਂ ਨੇ ਸਪੈਸ਼ਲ ਛਿੱਟੇ ਵਾਸਤੇ ਬਣਾਈ ਆ ਕੰਪਨੀ ਨੇ। ਹੋਰ ਵੀ ਕਈ ਕੰਪਨੀਆਂ ਦੀਆਂ ਤਕਰੀਬਨ ਆਉਂਦੀਆਂ ਹੋਣਗੀਆਂ, ਪਰ ਯਾਰਾ ਕੰਪਨੀ ਦੀ ਤਾਂ ਮੈਂ ਵਰਤੀ ਆ। ਉਹ ਵੀ ਤੁਸੀਂ ਦਸ ਕਿਲੋ ਪ੍ਰਤੀ ਏਕੜ ਦੇ ਹਿਸਾਬ ਦੇ ਨਾਲ ਪਾ ਸਕਦੇ ਹੋ। ਕਿਸਾਨ ਵੀਰੋ, ਜੇਕਰ ਤੁਸੀਂ ਸਪਰੇਅ ਦੇ ਵਿੱਚ ਕੰਮ ਲੈਣਾ ਚਾਹੁੰਦੇ ਹੋ ਫਿਰ ਸਪਰੇਅ ਤੇਰਾਂ ਜ਼ੀਰੋ ਪੰਤਾਲੀ, ਤੇਰਾਂ ਜ਼ੀਰੋ ਪੰਤਾਲੀ ਇੱਕ ਪੈਕਟ ਇੱਕ ਕਿਲੋ ਦਾ ਹੁੰਦਾ ਵਾ, ਤੇ ਨਾਲ ਉਹਦੇ ਤੁਸੀਂ ਤਕਰੀਬਨ ਜਿੰਕ ਵੀ ਆਪਣੇ ਜਿੰਕ ਵੀ ਪਾ ਸਕਦੇ ਹੋ। ਜਿੰਕ ਆ ਜਿਹੜੀ ਇੱਕ ਸੌ ਪੱਚੀ ਐਮ ਐਲ ਪ੍ਰਤੀ ਏਕੜ ਦੇ ਹਿਸਾਬ ਦੇ ਨਾਲ ਪਾ ਸਕਦੇ ਹੋ। ਨਹੀਂ ਨਹੀਂ ਤਾਂ ਇਸ ਤੋਂ ਵੱਖਰਾ ਜੇਕਰ ਤੁਸੀਂ ਕਰਨਾ ਚਾਹੁੰਦੇ ਹੋ ਫਿਰ ਤੁਹਾਨੂੰ ਚਾਹੀਦਾ ਹੈਗਾ ਵੀ ਤੁਸੀਂ ਜ਼ੀਰੋ ਬਵੰਜਾ ਚੌਂਤੀ ਆ ਜਿਹੜੀ ਐਨ ਪੀ ਕੇ, ਜ਼ੀਰੋ ਬਵੰਜਾ ਚੌਂਤੀ ਐਨ ਪੀ ਕੇ ਜਿਹੜੀ ਆਉਂਦੀ ਆ, ਇਹ ਵੀ ਇੱਕ ਕਿੱਲੇ ਦੇ ਉੱਤੇ ਇੱਕ ਕਿਲੋ ਦੇ ਹਿਸਾਬ ਦੇ ਨਾਲ ਤੁਸੀਂ ਸਪਰੇਅ ਕਰ ਸਕਦੇ ਹੋ। ਪਰ ਇਹਦੇ ਵਿੱਚ ਵੀ ਤੁਸੀਂ ਜੇਕਰ ਤੁਸੀਂ ਜ਼ੀਰੋ ਬਵੰਜਾ ਚੌਂਤੀ ਐਨ ਪੀ ਕੇ ਦੀ ਸਪਰੇਅ ਕਰਨਾ ਚਾਹੁੰਦੇ ਹੋ ਤਾਂ ਇਹਦੇ ਵਿੱਚ ਬੋਰਨ ਜ਼ਰੂਰ ਪਾਓ ਤੁਸੀਂ। ਬੋਰਨ ਤਕਰੀਬਨ ਲਿਕੁਇਡ ਵੀ ਆਉਂਦੀ ਆ ਤੇ ਪਾਊਡਰ ਵੀ ਆਉਂਦਾ ਵਾ। ਜੇਕਰ ਤੁਸੀਂ ਲਿਕੁਇਡ ਬੋਰਨ ਪਾਉਣੀ ਚਾਹੁੰਦੇ ਹੋ ਤਾਂ ਇੱਕ ਸੌ ਪੱਚੀ ਐਮ ਐਲ ਪ੍ਰਤੀ ਕਿੱਲੇ ਦੇ ਹਿਸਾਬ ਦੇ ਨਾਲ, ਜੇ ਪਾਊਡਰ ਪਾਉਣਾ ਚਾਹੁੰਦੇ ਹੋ ਤਾਂ ਉਹਦੀ ਡੋਜ਼ ਵੀ ਸੇਮ ਇੱਕੋ ਹੀ ਆ, ਇੱਕ ਸੌ ਪੱਚੀ ਗ੍ਰਾਮ ਦੇ ਹਿਸਾਬ ਦੇ ਨਾਲ ਤੁਸੀਂ ਉਹਦਾ ਘੋਲ ਬਣਾ ਕੇ ਜ਼ੀਰੋ ਬਵੰਜਾ ਚੌਂਤੀ ਦੇ ਵਿੱਚ ਪਾ ਸਕਦੇ ਹੋ। ਤੇ ਇਹਦਾ ਇੱਕ ਤਾਂ ਜਿਹੜੀ potash ਆ ਇਹ ਦਾਣੇ ਨੂੰ ਵਜ਼ਨਦਾਰ ਕਰਦੀ ਆ ਤੇ ਦਾਣੇ ਦਾ ਸੁੰਦਰਤਾ ਲਿਆਉਂਦੀ ਆ, ਤੇ ਬਹੁਤ ਵਧੀਆ ਜਿਹੜੀ ਦਾਣੇ ਦੀ ਉੱਪਰਲੀ ਝਿੱਲੀ ਆ ਹੁੰਦੀ ਆ ਉਹਨੂੰ ਵੀ ਬਹੁਤ ਵਧੀਆ ਚਮਕਦਾਰ ਤੇ ਵਧੀਆ ਬਣਾਉਂਦੀ ਆ, ਖੁਸ਼ਬੂਦਾਰ ਬਣਾਉਂਦੀ ਆ। ਤੇ ਦੂਸਰੀ ਜਿਹੜੀ ਬੋਰਨ ਆ, ਇਹਦੇ ਵੀ ਬਹੁਤ ਵੱਡੇ ਰਿਜ਼ਲਟ ਨੇ। ਜਿਹੜਾ ਤੁਹਾਡਾ ਮੁੰਜਰ ਆ, ਮੁੰਜਰ ਦੇ ਜਿਹੜੇ ਥੱਲੜੇ ਦਾਣੇ ਆ, ਤਿੰਨ ਚਾਰ ਜਿਹੜੇ ਪੰਜ ਦਾਣੇ ਤੱਕ ਵੀ ਉਹ ਖਾਲੀ ਰਹਿ ਜਾਂਦੇ ਨੇ। ਜੇ ਤੁਸੀਂ ਬੋਰਨ ਤੇ potash ਦੀ ਵਰਤੋਂ ਕਰੋਗੇ ਤਾਂ ਪੂਰੀ ਦੀ ਪੂਰੀ ਮੁੰਜਰ ਥੱਲੇ ਤੋਂ ਲੈ ਕੇ ਉੱਤੇ ਤੱਕ ਉਹਦੇ ਵਿੱਚ ਕੋਈ ਵੀ ਫੋਕ ਨਹੀਂ ਹੋਊਗੀ, ਦਾਣਾ ਫੋਕਾ ਨਹੀਂ ਰਹੂਗਾ ਤੇ ਵਧੀਆ ਦਾਣਾ ਲੰਬਾ ਜਿਹੜਾ ਉਹਦੀ ਮੁੰਜਰ ਲੰਬੀ ਵੀ ਹੋਊਗੀ ਤੇ ਦਾਣਾ ਵੀ ਸਾਰਿਆਂ ਦੇ ਵਿੱਚ ਹੀ ਹੋਊਗਾ, ਤੇ ਜਿਹਦੇ ਨਾਲ ਕਿਸਾਨ ਵੀਰੋ ਝਾੜ ਦੇ ਵਿੱਚ ਬਹੁਤ ਵੱਡਾ ਫਾਇਦਾ ਹੋਊਗਾ ਤੇ ਬਹੁਤ ਜ਼ਿਆਦਾ ਤੁਸੀਂ ਝੋਨੇ ਦਾ ਝਾੜ ਲੈ ਸਕਦੇ ਹੋ। ਜੇਕਰ ਇੰਨੀਆਂ ਕੁ ਥੋੜਾ ਜਿਹਾ ਹੋਰ ਖਰਚਾ ਕਰਕੇ ਤੁਸੀਂ ਇਸ ਗੱਲਾਂ ਤੇ ਗੌਰ ਕਰੋ, potash ਤੇ ਬੋਰਨ ਦਾ ਦੀ ਸਪਰੇਅ ਤੁਸੀਂ ਜ਼ਰੂਰ ਕਰਿਓ ਤੇ ਇਸ ਤੋਂ ਬਾਅਦ ਵਿੱਚ ਝਾੜ ਵੇਖਿਓ, ਵਾਹਿਗੁਰੂ ਕਿਰਪਾ ਕਰੂਗਾ ਕਿ ਤੁਹਾਡੀ ਇੱਛਾ ਮੁਤਾਬਕ ਝਾੜ ਆਵੇਗਾ, ਕਿਉਂਕਿ ਝੋਨੇ ਤੇ ਖਰਚ ਬਹੁਤ ਆਉਂਦੇ ਨੇ, ਵਢਾਈ ਵੀ ਓਨੀ ਦੇਣੀ ਪੈਂਦੀ ਆ, ਲਵਾਈ ਵੀ ਓਨੀ ਦੇਣੀ ਪੈਂਦੀ ਆ, ਜ਼ਮੀਨਾਂ ਦੇ ਮਾਮਲੇ ਵੀ ਉਹੀ ਕਿਸਾਨ ਵੀਰੋ ਭਰਨੇ ਪੈਂਦੇ ਨੇ, ਪਰ ਕਿਸਾਨ ਉਹੀ ਕਾਮਯਾਬ ਆ ਜਿਹੜਾ ਫਸਲ ਦੇ ਵਿੱਚ ਵੱਧ ਤੋਂ ਵੱਧ ਝਾੜ ਲੈਂਦਾ ਤੇ ਗੌਰ ਕਰਦਾ ਤੇ ਆਪਣੀ ਫਸਲ ਦੀ ਨਿਗਰਾਨੀ ਕਰਦਾ, ਉਹੀ ਕਿਸਾਨ ਵੱਧ ਤੋਂ ਵੱਧ ਝਾੜ ਲੈ ਸਕਦੇ ਨੇ। ਇਸ ਕਰਕੇ ਸਮੇਂ-ਸਮੇਂ ਤੁਹਾਡੇ ਨਾਲ ਵਿਚਾਰਾਂ ਸਾਂਝੀਆਂ ਕਰਦੇ ਰਵਾਂਗੇ ਤੇ ਆਸ ਕਰਦੇ ਆ ਕਿ ਤੁਸੀਂ ਵੱਧ ਤੋਂ ਵੱਧ ਇਹਨੂੰ ਸ਼ੇਅਰ ਵੀ ਕਰੋਗੇ ਤੇ ਵੱਧ ਤੋਂ ਵੱਧ ਤੁਸੀਂ ਇਸ ਮੇਰੀਆਂ ਗੱਲਾਂ ਦੇ ਨਾਲ ਸਹਿਮਤ ਹੋ ਕੇ ਇਹਦੀ ਤੁਸੀਂ ਵਰਤੋਂ ਵੀ ਜ਼ਰੂਰ ਕਰੋਗੇ ਤੇ ਆਪਣੇ ਝਾੜ ਦੇ ਵਿੱਚ ਵੀ ਵਾਧਾ ਕਰੋਗੇ। ਠੀਕ ਆ ਕਿਸਾਨ ਵੀਰੋ, ਤੇ ਕੱਲ ਜਾਂ ਪਰਸੋਂ ਤੁਹਾਨੂੰ ਫੇਰ ਕੋਈ ਹੋਰ ਵੱਖਰੀ ਜ਼ਰੂਰ ਜਾਣਕਾਰੀ ਦੇਵਾਂਗੇ ਜਿਹੜੀ ਫਸਲ ਤੋਂ ਹਟ ਕੇ ਹੋਵੇਗੀ। ਠੀਕ ਆ ਕਿਸਾਨ ਵੀਰੋ, ਸਾਰਿਆਂ ਨੂੰ ਫਤਿਹ ਅਰਜ਼ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।